ਆਇਆ ਅੱਜ ਭਾਜੀ, ਮੇਰੀ ਪੈਂਤੀ ਛੱਤੀ ਸਾਲ ਉਮਰ ਹੋ ਗਈ ਆ, ਜਿੰਨੀ ਗਰਮੀ ਐਤਕੀਂ ਪਈ ਆ, ਮੈਂ ਇਹੋ ਜਿਹੀ ਗਰਮੀ ਕਦੀ ਵੇਖੀ ਨਹੀਂ। ਭਾਜੀ, ਘਰਾਂ 'ਚ ਨਿਕਲਣ ਨੂੰ ਦਿਲ ਨਹੀਂ ਕਰਦਾ, ਏਸੀ ਬੰਦ ਕਰਨ ਨੂੰ ਦਿਲ ਨਹੀਂ ਕਰਦਾ। ਘੜੀ ਬਾਹਰ ਆਈਦਾ, ਚਮੜੀ ਸੜਦੀ ਹੈ, ਇੰਨੀ ਗਰਮੀ। ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਆ ਜਿਹਨੇ ਇਦਾਂ ਦਾ ਮੌਸਮ ਬਣਾਇਆ। ਮੈਂ ਤਾਂ ਕਹਿੰਦਾ ਇਹ ਪਰਮਾਤਮਾ ਨੂੰ ਮੌਸਮ ਇਦਾਂ ਦਾ ਰੱਖਣਾ ਚਾਹੀਦਾ। ਤੇ ਫਿਰ ਇੱਕ ਗੱਲ ਹੋਰ ਕਹਿੰਦਾ ਵਾ, ਮੈਂ ਸਾਰਿਆਂ ਨੂੰ ਅਰਦਾਸ ਕਰਦਾ, ਬੇਨਤੀ ਕਰਦਾ ਕਿ ਪੱਚੀ ਆਪਣੇ ਲਾਗੇ ਲਾਗੇ ਸਾਨੂੰ ਰੁੱਖ ਜ਼ਰੂਰ ਲਾਣੇ ਚਾਹੀਦੇ ਆ, ਨਹੀਂ ਤੋਂ ਕੱਲ ਤੋਂ ਜਿਹੜਾ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਮਾੜਾ ਹੋਊਗਾ। ਇਸ ਕਰਕੇ ਰੁੱਖ ਲਾਓ ਭਾਜੀ, ਮੇਰੀ ਇਹੋ ਹੀ ਬੇਨਤੀ ਆ। ਜੈ ਸ਼੍ਰੀ ਰਾਮ ਜੀ। ਸਾਰਾ ਆਇਆ ਅੱਜ ਭਾਜੀ, ਮੇਰੀ ਪੈਂਤੀ ਛੱਤੀ ਸਾਲ ਉਮਰ ਹੋ ਗਈ ਆ, ਜਿੰਨੀ ਗਰਮੀ ਐਤਕੀਂ ਪਈ ਆ, ਮੈਂ ਇਹੋ ਜਿਹੀ ਗਰਮੀ ਕਦੀ ਵੇਖੀ ਨਹੀਂ। ਭਾਜੀ, ਘਰਾਂ 'ਚ ਨਿਕਲਣ ਨੂੰ ਦਿਲ ਨਹੀਂ ਕਰਦਾ, ਏਸੀ ਬੰਦ ਕਰਨ ਨੂੰ ਦਿਲ ਨਹੀਂ ਕਰਦਾ। ਘੜੀ ਬਾਹਰ ਆਈਦਾ, ਚਮੜੀ ਸੜਦੀ ਹੈ, ਇੰਨੀ ਗਰਮੀ। ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਆ ਜਿਹਨੇ ਇਦਾਂ ਦਾ ਮੌਸਮ ਬਣਾਇਆ। ਮੈਂ ਤਾਂ ਕਹਿੰਦਾ ਇਹ ਪਰਮਾਤਮਾ ਨੂੰ ਮੌਸਮ ਇਦਾਂ ਦਾ ਰੱਖਣਾ ਚਾਹੀਦਾ। ਤੇ ਫਿਰ ਇੱਕ ਗੱਲ ਹੋਰ ਕਹਿੰਦਾ ਵਾ, ਮੈਂ ਸਾਰਿਆਂ ਨੂੰ ਅਰਦਾਸ ਕਰਦਾ, ਬੇਨਤੀ ਕਰਦਾ ਕਿ ਪੱਚੀ ਆਪਣੇ ਲਾਗੇ ਲਾਗੇ ਸਾਨੂੰ ਰੁੱਖ ਜ਼ਰੂਰ ਲਾਣੇ ਚਾਹੀਦੇ ਆ, ਨਹੀਂ ਤੋਂ ਕੱਲ ਤੋਂ ਜਿਹੜਾ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਮਾੜਾ ਹੋਊਗਾ। ਇਸ ਕਰਕੇ ਰੁੱਖ ਲਾਓ ਭਾਜੀ, ਮੇਰੀ ਇਹੋ ਹੀ ਬੇਨਤੀ ਆ। ਜੈ ਸ਼੍ਰੀ ਰਾਮ ਜੀ। ਸਾਰਾ ਆਇਆ ਅੱਜ ਭਾਜੀ, ਮੇਰੀ ਪੈਂਤੀ ਛੱਤੀ ਸਾਲ ਉਮਰ ਹੋ ਗਈ ਆ, ਜਿੰਨੀ ਗਰਮੀ ਐਤਕੀਂ ਪਈ ਆ, ਮੈਂ ਇਹੋ ਜਿਹੀ ਗਰਮੀ ਕਦੀ ਵੇਖੀ ਨਹੀਂ। ਭਾਜੀ, ਘਰਾਂ 'ਚ ਨਿਕਲਣ ਨੂੰ ਦਿਲ ਨਹੀਂ ਕਰਦਾ, ਏਸੀ ਬੰਦ ਕਰਨ ਨੂੰ ਦਿਲ ਨਹੀਂ ਕਰਦਾ। ਘੜੀ ਬਾਹਰ ਆਈਦਾ, ਚਮੜੀ ਸੜਦੀ ਹੈ, ਇੰਨੀ ਗਰਮੀ। ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਆ ਜਿਹਨੇ ਇਦਾਂ ਦਾ ਮੌਸਮ ਬਣਾਇਆ। ਮੈਂ ਤਾਂ ਕਹਿੰਦਾ ਇਹ ਪਰਮਾਤਮਾ ਨੂੰ ਮੌਸਮ ਇਦਾਂ ਦਾ ਰੱਖਣਾ ਚਾਹੀਦਾ। ਤੇ ਫਿਰ ਇੱਕ ਗੱਲ ਹੋਰ ਕਹਿੰਦਾ ਵਾ, ਮੈਂ ਸਾਰਿਆਂ ਨੂੰ ਅਰਦਾਸ ਕਰਦਾ, ਬੇਨਤੀ ਕਰਦਾ ਕਿ ਪੱਚੀ ਆਪਣੇ ਲਾਗੇ ਲਾਗੇ ਸਾਨੂੰ ਰੁੱਖ ਜ਼ਰੂਰ ਲਾਣੇ ਚਾਹੀਦੇ ਆ, ਨਹੀਂ ਤੋਂ ਕੱਲ ਤੋਂ ਜਿਹੜਾ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਮਾੜਾ ਹੋਊਗਾ। ਇਸ ਕਰਕੇ ਰੁੱਖ ਲਾਓ ਭਾਜੀ, ਮੇਰੀ ਇਹੋ ਹੀ ਬੇਨਤੀ ਆ। ਜੈ ਸ਼੍ਰੀ ਰਾਮ ਜੀ। ਸਾਰਾ ਆਇਆ ਅੱਜ ਭਾਜੀ, ਮੇਰੀ ਪੈਂਤੀ ਛੱਤੀ ਸਾਲ ਉਮਰ ਹੋ ਗਈ ਆ, ਜਿੰਨੀ ਗਰਮੀ ਐਤਕੀਂ ਪਈ ਆ, ਮੈਂ ਇਹੋ ਜਿਹੀ ਗਰਮੀ ਕਦੀ ਵੇਖੀ ਨਹੀਂ। ਭਾਜੀ, ਘਰਾਂ 'ਚ ਨਿਕਲਣ ਨੂੰ ਦਿਲ ਨਹੀਂ ਕਰਦਾ, ਏਸੀ ਬੰਦ ਕਰਨ ਨੂੰ ਦਿਲ ਨਹੀਂ ਕਰਦਾ। ਘੜੀ ਬਾਹਰ ਆਈਦਾ, ਚਮੜੀ ਸੜਦੀ ਹੈ, ਇੰਨੀ ਗਰਮੀ। ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਆ ਜਿਹਨੇ ਇਦਾਂ ਦਾ ਮੌਸਮ ਬਣਾਇਆ। ਮੈਂ ਤਾਂ ਕਹਿੰਦਾ ਇਹ ਪਰਮਾਤਮਾ ਨੂੰ ਮੌਸਮ ਇਦਾਂ ਦਾ ਰੱਖਣਾ ਚਾਹੀਦਾ। ਤੇ ਫਿਰ ਇੱਕ ਗੱਲ ਹੋਰ ਕਹਿੰਦਾ ਵਾ, ਮੈਂ ਸਾਰਿਆਂ ਨੂੰ ਅਰਦਾਸ ਕਰਦਾ, ਬੇਨਤੀ ਕਰਦਾ ਕਿ ਪੱਚੀ ਆਪਣੇ ਲਾਗੇ ਲਾਗੇ ਸਾਨੂੰ ਰੁੱਖ ਜ਼ਰੂਰ ਲਾਣੇ ਚਾਹੀਦੇ ਆ, ਨਹੀਂ ਤੋਂ ਕੱਲ ਤੋਂ ਜਿਹੜਾ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਮਾੜਾ ਹੋਊਗਾ। ਇਸ ਕਰਕੇ ਰੁੱਖ ਲਾਓ ਭਾਜੀ, ਮੇਰੀ ਇਹੋ ਹੀ ਬੇਨਤੀ ਆ। ਜੈ ਸ਼੍ਰੀ ਰਾਮ ਜੀ। ਸਾਰਾ।